ਬੁੜਾ ਜਿਹਾ ਕੌਣ, ਉਹ ਬੁੜਾ ਜਿਹਾ ਕੌਣ?
ਆ
ਸਰਪੰਚ ਇਹ ਵੀ ਕੱਲ ਨੂੰ ਹੀ ਛੱਡਣੇ
ਆਏ ਕੱਲ ਛੱਡਣੀ ਆ ਇਹ।
ਲੈ ਬਾਈ, ਇਹ ਇੱਧਰ ਦੇ ਆ।
ਦੋਨੇ।
ਕਰੋ ਜੋੜਾ ਉਹਦੇ ਕਬੂਤਰ। ਇਹ ਹੈਗੇ ਮੇਨ ਜੋੜੇ ਵੱਡੇ।
ਇਹ ਆਪਣੇ ਕਬੂਤਰੀ ਆਈ ਆ ਉਸਤਾਦ ਦੇ ਘਰੋਂ, ਪਵਿੱਤਰ ਹਰੀਏ ਵਾਲੇ ਦੇ, ਠੀਕ ਆ। ਤੇ ਆ ਇਹਦੀ ਪੱਠੀ ਆ ਦੇਖ ਲਓ, ਤੇ ਆ ਇਹਦਾ ਪੋਤਾ ਨਾਲ ਆ। ਬਾਜੀ ਜਿੱਤਿਆ, ਕੋਈ ਕਹਿ ਨਹੀਂ ਸਕਦਾ। ਨਾਲੇ ਪੱਚੀ ਤਰੀਕ ਨੂੰ ਸੰਧੂਆਂ ਨੇ ਬਾਜੀ ਜਿੱਤਿਆ ਇਸੇ ਸਾਲ ਹੀ।
ਹੂੰ। ਲਓ ਵੀ ਮਿੱਤਰੋ, ਸਵੇਰ ਦੇ ਵੱਜ ਗਏ ਆ ਛੇ, ਅਸੀਂ ਚੱਲੇ ਆ ਮੋਗੇ ਨੂੰ। ਆ ਭਾਈ ਹੁਣਾਂ ਦੇ ਨਾਲ ਚੱਲੇ ਆ। ਹਾਥੀ ਚੜਿੱਕ ਹੁਣੀ ਭਾਈ ਮੋਗੇ ਵਾਲੇ। ਤਾਂ ਅੱਜ ਤੁਹਾਨੂੰ ਭਾਈ ਹੁਣਾਂ ਦੇ ਮੁਲਾਕਾਤ ਵੀ ਕਰਾਵਾਂਗੇ, ਦੱਸਾਂਗੇ ਭਾਈ ਨੇ ਕੀ ਕੀ ਪ੍ਰਾਈਜ਼ ਜਿੱਤੇ ਆ, ਸਾਰੀ ਤੁਹਾਨੂੰ ਡਿਟੇਲ ਦਵਾਂਗੇ, ਕਬੂਤਰ ਵੀ ਤੁਹਾਨੂੰ ਦਿਖਾਵਾਂਗੇ। ਸੋ ਬਣੇ ਰਹੋ ਵੀਡੀਓ ਦੇ ਨਾਲ, ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ ਮਿੱਤਰੋ, ਬੰਦਾ ਸਾਡੇ ਕਾ ਵੀ ਆ ਗਿਆ ਜੀ। ਕਰੋ ਦਰਸ਼ਨ ਬੰਦੇ ਦੇ, ਦੀਦਾਰ ਕਰੋ, ਦਰਸ਼ਨ ਦੀਦਾਰੇ ਕਰੋ ਇੱਧਰ ਬੰਦੇ ਦੇ।
ਹੋਰ ਸਨੀ ਭਾਜੀ, ਕੀ ਹਾਲ ਚਾਲ ਆ?
ਆ ਜਾ ਭਾਈ, ਆ ਜਾ। ਠੀਕ ਹੈ, ਠੀਕ ਆ।
ਹੋਰ ਸਿਹਤਾਂ?
ਮਿੱਤਰੋ, ਜਾਨਵਰ ਵੀ ਨਾਲ ਲੈ ਆਂਦੇ ਆਪਾਂ, ਦੇਖੋ
ਲੈ ਚਲੀ।
ਭਾਜੀ ਅੱਜ ਕਿੱਥੇ ਆ?
ਇਹ ਬਈ ਯਾਰ ਛੱਡਣ ਚੱਲੇ ਆ ਅੱਜ ਮੁੰਡੇ ਦੇ ਘਰੇ।
ਅੱਛਾ।
ਆਪਾਂ ਅੱਜ ਦਾ ਕਬੂਤਰ ਹੋਰ ਨਵੇਂ ਲੈ ਕੇ ਆਉਣੇ, ਬੱਚੇ ਕਢਾਉਣ ਨੂੰ ਲੈ ਕੇ ਆਂਦੇ ਸੀ।
ਇਹਦੇ ਨਾਲ ਭਾਜੀ ਉਹਨਾਂ ਨੇ।
ਇਹ ਚ ਕੁਛ ਕਬੂਤਰ ਆਪਾਂ ਤਾਰੇ ਵਾਲੇ ਕਬੂਤਰਾਂ ਦੇ ਪੱਠੇ ਆ, ਉਹ ਹਾਥੀ ਨੂੰ ਦੇ ਕੇ ਆਉਣੇ ਆ, ਤੇ ਕੁਛ ਕੁ ਹੈਗੇ ਪੁੰਨੂ ਵਾਲੇ। ਮੈਂ ਤਾਂ ਉੱਥੇ ਨਾ ਡੱਡੂ ਚ ਧੱਪਾ ਬਹੁਤ। ਇਹ ਹਾਥੀ ਦੀਆਂ ਬੱਕਰੀਆਂ ਜੀ ਇਹ, ਦਿਖਾ ਦੇ ਮਾੜਾ ਚੱਡੇ ਵੀ ਦਿਖਾ ਦੇ,
ਕਰੋ ਦਰਸ਼ਨ ਮਿੱਤਰੋ। ਉਹ ਨਹੀਂ ਨਹੀਂ, ਆ ਮਿੱਤਰੋ ਭਾਜੀ ਹੁਣਾਂ ਦੀਆਂ ਬੱਕਰੀਆਂ ਛੇਲੇ। ਕਿੱਦਾਂ, ਠੀਕ ਠਾਕ? ਸਿੱਤਾਂ ਤੇ ਬੇਤਾਂ ਚਾਹ ਪਾਣੀ PETA? ਮਿੱਤਰੋ, ਪਹੁੰਚ ਗਏ ਆ ਭਾਜੀ ਹੁਣਾਂ ਦਾ ਪਿੰਡ ਆਪਾਂ, ਆਪਣੇ ਭਰਾ ਨਾਲ ਆਏ ਆ।
ਝੋਟੀਆਂ ਵੀ ਦਿਖਾ ਦੇ ਭਾਈ ਉਹਨਾਂ ਦੀ।
ਆ ਭਾਜੀ ਹੁਣਾਂ ਦੇ ਦੇਖੋ ਜਾਨਵਰ, ਆਓ ਦੇਖੋ ਯੇ ਬੋਏ। ਉਹ ਕਿੱਦਾਂ, ਠੀਕ ਠਾਕ? ਸਿੱਤਾਂ ਤੇ ਬੇਤਾਂ। ਉਹ ਜਾਨਵਰ ਭਾਜੀ ਹੁਣਾਂ ਦੇ ਸੀਲ।
ਲੋ ਵੀ ਚੱਲੀ ਆ ਹਾਥੀ ਦੀ ਜ਼ਮਾਨਤ।
ਮਿੱਤਰੋ, ਬੱਚੇ ਦਿੱਤੇ ਭਾਈ ਹੁਣਾਂ ਨੂੰ ਆਪਾਂ, ਬੱਚੇ ਕਢਾਏ ਨਾ ਪਹਿਲੇ,
ਹੂੰ, ਇਹ ਵੱਡੇ ਜੋੜੇ ਆ।
ਇਹ ਵੱਡੇ ਜੋੜੇ ਆ, ਇਹਦੇ ਬੱਚੇ ਕੱਢੇ ਸੀ ਆਪਾਂ।
ਇਹ ਤਿਤਲੀ ਦੋ ਵਾਰੀਆਂ ਜਿੱਤੀ ਸੀਗੀ ਇਹ, ਦੋਨੇ ਬਾਜ਼ੀਆਂ ਤੇ ਪਿੱਪਲ ਤੇ ਬਹਿੰਦੀ ਸੀ।
ਠੀਕ ਹੈ,
ਕਾਲੇ ਦੋਨੇ ਟੂਸੇ, ਕਾਲੀ ਟੌਰੀ ਤੇ ਗੁਲਾਬੀ ਪਲਕਾਂ ਸੀ। ਆਹ ਛੱਲਾ ਹੀ ਪਾਇਆ ਇਹਦੇ H number.
ਠੀਕ ਹੈ, ਠੀਕ ਹੈ।
ਆ ਕਬੂਤਰ ਥੋੜੇ ਜਿਹੇ ਲਿਬੜ ਕੇ ਟੈਟ ਕਰਕੇ ਆ।
ਹੂੰ
ਆ ਕਬੂਤਰ ਬਿੰਦਰ ਖਿਡਾਰੀ ਦਾ ਹੀ ਕਿਸੇ ਦਾ ਨਾਂ ਤਾਂ ਚਲੋ ਹੁਣ ਕੀ ਲੈਣਾ। ਇਹ ਪੈਂਹਠ ਹਜ਼ਾਰ ਦਾ ਲਿਆ ਸੀ ਕਬੂਤਰ ਇਕੱਲਾ।
ਮਿੱਤਰੋ, ਪੈਂਹਠ ਹਜ਼ਾਰ ਦਾ ਕਬੂਤਰ ਇਕੱਲਾ ਹੀ ਹੈ।
ਇਹ ਹੁਣ ਪਤਾ ਲੱਗ ਜੂਗਾ ਦੇਖ ਕੇ ਬੰਦਿਆਂ ਨੂੰ। ਲਓ ਜੀ, ਰਾਜਨ ਵਾਲੇ ਬੰਦ ਕਰ ਦੋ ਦੀਆਂ ਆਪ ਵੱਢੀ ਦੇ ਇਦਾਂ ਕਬੂਤਰ ਕੋਲ ਕੱਢੀ ਦੇ ਆ।
ਹੂੰ
ਸਾਨੂੰ ਤੁਹਾਨੂੰ ਦਿਖਾਈਏ, ਆ ਜਾਓ ਲਿਆਓ ਲਾਗੇ। ਇਹ ਹੈਗੇ ਮੇਨ ਜੋੜੇ ਵੱਡੇ। ਲਿਆਓ ਤੁਹਾਨੂੰ ਨੰਨੇ ਮੁੰਨੇ ਬੱਚੇ ਵੀ ਦਿਖਾਈਏ ਇਹਨਾਂ ਦੇ ਛੋਟੇ ਛੋਟੇ ਨੇ ਪਏ ਆ। ਬਸ ਸਹੀ ਆ।
ਬਾਕੀ ਮਿੱਤਰੋ, ਭਾਜੀ ਹੁਣਾਂ ਦਾ ਨਜ਼ਾਰਾ ਜਿਹੜਾ ਭਾਜੀ ਹੁਣਾਂ ਦਾ, ਓਏ ਹੋਏ ਹੋਏ।
ਲੈ ਮੈਂ ਤੁਹਾਨੂੰ ਦਿਖਾਉਣਾ ਕਿਹੜੇ ਕਿਹੜੇ ਕਬੂਤਰ ਆ। ਲਈ ਜਾਣੀ ਕੱਚੀਆਂ ਪੀਲੀਆਂ ਦੀ
ਹਾਂ,
ਬਣਾ ਲਾ ਵੀਡੀਓ ਉੜਦੇ ਭਾਈ ਦੇ ਕਬੂਤਰ ਉੱਪਰ।
ਬਾਕੀ ਮਿੱਤਰੋ ਆ ਵੀ
ਧੂਪ ਟਿੱਕਾ ਕਰਕੇ ਛੱਡਦੇ ਆ ਜਦੋਂ
ਧੂਪ ਟਿੱਕਾ ਕਰਕੇ ਛੱਡੀਦਾ ਆ। ਬਾਕੀ ਨਜ਼ਰ ਤੋਂ ਵੀ ਰੱਖੀ, ਜੁੱਤੀ ਰੱਖੀ ਆ, ਠੀਕ ਆ।
ਇਹ ਧੂਪ ਡੇਲੀ ਹੁੰਦੀ ਭਾਈ।
ਧੂਪ ਡੇਲੀ ਹੁੰਦੀ ਆ। ਬਾਕੀ ਇਹ ਛੱਡੇ ਭਾਈ ਹੁਣਾਂ ਨੇ।
ਇਹ ਫੜਨ ਜਾ ਰਹੇ ਆ ਕਬੂਤਰ, ਫਿਰ ਬੁੜਕ ਜਾਂਦੇ ਆ ਨਵੇਂ ਬੰਦੇ ਤੋਂ ਦੇਖ ਕੇ ਨਾ, ਡਰਦੇ ਆ।
ਹੂੰ
ਉੱਪਰ ਬਣਾਤਾ ਤਾਂ
ਹਾਂ,
ਬਾਕੀ ਉੱਪਰ ਵੀ ਛੱਡੇ ਹੋਏ ਭਾਈ ਨੇ, ਆ ਦੇਖੋ ਉੱਪਰ ਛੱਡੇ, ਉੱਡ ਰਹੇ ਪੂਰੇ।
ਆਰਡਰ ਰਹੇ ਨੇ ਕਬੂਤਰ, ਪਰ ਛਤਰੀਆਂ ਲਾ ਕੇ ਅੜਾਈ ਦੇ ਆਪਾਂ।
ਛਤਰੀਆਂ ਲਾ ਕੇ ਉਡਾਏ ਆ, ਇਦਾਂ ਛਤਰੀ ਨਹੀਂ ਲਾਈ ਹੈਗੀ ਆਪਾਂ ਕਿਸੇ ਪਾਸੇ ਵੀ। ਦੇਖ ਸਕਦੇ ਦੇਖ ਸਕਦੇ ਓਏ ਹੋਏ ਹੋਏ, ਹਾਏ ਰੂਹ
ਨਹੀਂ ਨਾ ਚੱਲਦੀਆਂ ਨਾਲ ਦੇ।
ਕੁੱਟੀ ਨਾ ਕੁੱਟੀ ਨਾ। ਆ ਫੜੀ ਬਈ,
ਰੂਹ ਕੁਛ ਕਰਦੀ ਆ ਇਹ।
ਇਹ ਬਾਰੀ ਛੱਡਿਆ ਜੀ
ਮਤਲਬ ਛੱਡਿਆ ਬਾਜੀ ਤੇ
ਜਤੇ ਤਾਂ ਦੋਨੇ ਟੂਸੇ ਕਾਲੇ ਆ।
ਜੇਤੂ ਆ, ਮਤਲਬ ਇਹ ਜੇਤੂ।
ਇਹ ਵੀ ਆਪਾਂ ਲੈ ਜਾਣਾ ਜੇ ਲਿਜਾਣ ਤੇ ਆਏ।
ਹੋਰ ਵੀ ਹੈਗੇ ਆ, ਹੋਰ ਵੀ ਪੁਰਾਣੇ।
ਹੋਰ ਵੀ ਹੈਗੇ ਮੂਰਾਂ ਵਾਲੇ, ਪਰ ਕੁਛ ਕੁ।
ਹੱਥ ਦੀ ਨੂੰ ਮੇਰੀ ਨਹੀਂ। ਜਿਹੜਾ ਕਬੂਤਰ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਇਹ ਉਹਦਾ ਹੀ ਸਕਾ ਭਰਾ ਵਾ। ਇਹ ਨੀਲੇ ਵੀ ਕੱਢਦੇ ਆ, ਚਿੱਟੇ, ਸਫੇਦ, ਸ਼ਾਹ ਅੱਖੇ, ਟੀਰੇ, ਕਮੰਡਲੇ, ਸਾਰੀ ਤਰ੍ਹਾਂ ਦੇ ਕੱਢਦੇ ਆ। ਤੇ ਇਹ ਜਿਹੜਾ ਰੰਗ ਆ, ਇਹ ਦੇਖ ਲਓ, ਤੇ ਇਹਦੇ ਕੜਿੱਕੀਆਂ ਪਾਈ, ਪੈਰ ਦੇਖ ਲਓ। ਇਹ ਜਿਹੜਾ ਕਬੂਤਰ ਸੀ ਆਪਾਂ ਇਹਦਾ ਭਰਾ ਘਟਾਰੋ ਛੱਡਿਆ ਜੀ, ਸੱਤਵਾਂ ਹਰਿਆ ਸੀ ਤੇ ਇੱਕ ਸੌ ਵੀਹ ਦੇ ਨੇੜੇ ਗੇੜੇ ਉੱਡੇ ਸੀਗੇ, ਸਤਾਰਾਂ ਸੌ ਮੁੱਢ ਨੂੰ। ਤਕਰੀਬਨ ਸਾਰਿਆਂ ਨੂੰ ਪਤਾ ਹੀ ਆ, ਨਵੇਂ ਸ਼ਹਿਰ ਏਰੀਏ ਦਾ ਪਿੰਡ ਸੀ। ਤੇ ਚਲੋ ਝਾੜ ਕਰਕੇ ਆਪਣਾ ਬਹਿ ਗਿਆ, ਹਾਰ ਗਏ ਸੀ ਪਰ ਉੱਡਿਆ ਬਹੁਤ ਚੰਗਾ ਜੀ। ਇਹ ਉਹ ਕਬੂਤਰ ਆ। ਆਹ ਦੇਖ ਲਓ ਜੀ, ਇਹ ਆਪਣੇ ਘਰ ਦੀ ਕਬੂਤਰੀ ਆ ਚਿੱਟੀਆਂ ਦੀ। ਤੇ ਜਿਹੜਾ ਆਪਾਂ ਕਬੂਤਰ ਘਟਾਰੋ ਛੱਡਿਆ ਸੀ ਉਹ ਆਹ ਵਾ।
ਇਹਦੀ ਪੱਠੀ ਆ।
ਇਹ ਇਹ ਦੋਨੇ ਆਪਸ ਵਿੱਚ ਲਾਏ ਆ, ਪਿਓਰ ਕਰਦੇ ਪਏ ਆ। ਚੈੱਕ, ਇਹਦੀ ਪੂਛ 'ਚ ਇੱਕ ਖੰਭ ਚਿੱਟਾ ਸੀਗਾ, ਹੁਣ ਇਹ ਹੈਗਾ ਵਾ ਪਤਾ ਨਹੀਂ, ਨਹੀਂ ਹੈਗਾ। ਆਹ ਦੇਖੋ ਪੂਛ ਖੋਲ ਕੇ ਤਾਂ ਚਿੱਟਾ ਖੰਭ ਆ ਇੱਕ ਪੂਛ ਤੇ ਇਹਦੇ। ਆਹ ਦੇਖੋ ਚੈੱਕ ਕਰੋ, ਮੈਂ ਤੁਹਾਨੂੰ ਦਿਖਾਉਂਦਾ।
ਛੱਡਦਾ ਵਿੱਚ।
ਆਹ ਛੱਡਾਂ ਦੇ ਸਭ। ਜਿਹੜੀ ਤੁਹਾਨੂੰ ਪਹਿਲਾਂ ਕਾਲੀ ਕਬੂਤਰੀ ਦਿਖਾਈ ਉਹਦੇ ਨਾਲ ਆਹ ਕਬੂਤਰ ਲੱਗਾ। ਬੱਚੇ ਪਾਲਦਾ ਸੀ, ਆਂਡੇ ਦੁਬਾਰਾ ਲਹਾਏ, ਹੁਣ ਆਂਡੇ ਪਲਟੇ ਜਾਣਗੇ। ਇਹ ਜੋੜਾ ਲਿਜਾ ਰਹੇ ਹਾਂ ਆਪਾਂ, ਜਿਹੜਾ ਆਪਾਂ ਨੂੰ ਚੰਗਾ ਲੱਗ ਰਿਹਾ ਆਪਾਂ ਅੱਜ ਉਹੀ ਲਿਜਾ ਰਹੇ ਹਾਂ। ਕਬੂਤਰਾਂ ਬਦਲੇ ਅੱਜ ਕਿਰਪਾਨਾਂ ਵੀ ਚੱਲ ਸਕਦੀਆਂ। ਆਹ ਲਓ, ਇਹਦੀ ਪੂਛ ਖੰਭ ਚਿੱਟਾ ਹੀ, ਘਟਾਰੋ ਦੇਖਿਆ ਹੀ ਆ ਬੰਦਿਆਂ ਨੇ ਉੱਡਦਾ, ਬੈਠ ਗਿਆ ਸੀ ਕੋਠੀ ਤੇ ਗੁਲਾਬੀ ਰੰਗ ਵਾਲੀ ਤੇ।
ਹੂੰ
ਲਓ ਜੀ, ਅਸੀਂ ਤਾਂ ਕਬੂਤਰ ਕਿਸੇ ਨੂੰ ਦਿੱਤੇ ਹੀ ਨਹੀਂ ਅਜੇ ਅਸਲੀ। ਜੇ ਅਸਲੀ ਕਬੂਤਰ ਦੇ ਦਿੱਤੇ ਤੇ ਅੱਜ ਉਹ ਬੰਦੇ ਥਾਪੀਆਂ ਮਾਰਦੇ, ਕਹਿੰਦੇ ਸਾਡੇ ਸੱਤੋਂ ਸੱਤ ਉੱਡਦੇ ਆ, ਆਹ ਉੱਡਦੇ ਸੱਤੋਂ ਸੱਤ। ਇਹ ਲਾਉਣਾ ਆ ਬਲੌਗ 'ਚ।
ਹੂੰ
ਨਹੀਂ ਨਹੀਂ ਜਾਣੇ ਬਸ, ਹੁਣ ਨਹੀਂ ਜਾਣੇ।
ਮਿੱਤਰੋ, ਅੱਜ ਮੋਗੇ ਆਏ ਸੀ ਭਾਜੀ ਹੁਣਾਂ ਕੋਲ ਕਬੂਤਰ ਛੱਡਣ ਵੀ ਆਏ, ਤਾਂ ਭਾਜੀ ਹੁਣਾਂ ਦੇ ਦੇਖੋ
ਉਹ ਸਰਦਈ
ਸਰਦੇ ਕਿਹੜੀ
ਪੂਰਾ ਤਾਮਾ ਜਾਮਾ।
ਸਰਦਈ ਨੀਲੀ ਕੀਤੀ ਜਿਹੜੀ ਸਾਰੀ
ਖੁੱਡੇ ਇੱਧਰ ਵੀ ਹੈਗੇ, ਇੱਧਰ ਵੀ ਖੁੱਡੇ ਹੈਗੇ ਆ। ਭਾਜੀ ਹੁਣਾਂ ਦੇ ਉਸਤਾਦ ਆ, ਆ ਵੀ ਖੁੱਡੇ ਆ ਵੀ ਖੁੱਡੇ ਇੱਧਰ।
ਭਰਾਵਾ ਫੜ ਇੱਧਰ ਤੂੰ ਬਾਹਰ ਕਾਲੇ ਇੱਧਰ ਆ ਤੂੰ,
ਪਿੰਡ 'ਚ ਕਾਫੀ ਕਬੂਤਰ ਕਬੂਤਰ ਰੱਖੇ ਆ ਭਾਜੀ ਹੁਣਾਂ ਦੇ ਉਸਤਾਦ ਆ।
ਕਾਲੇ ਆ ਜਾ ਇੱਧਰ।
ਆਹ ਲਓ ਪੀਕੇ ਛੱਲੇ ਵਾਲੀ
ਇਹ ਤਾਂ ਨਹੀਂ ਚਾਹੀਦੀ ਗੀ, ਇਹ ਤਾਂ ਰੱਖ ਲੈ।
ਆ, ਇਹ ਤੁਸੀਂ ਨਹੀਂ ਨਹੀਂ ਤੁਸੀਂ ਰੱਖਣੀ, ਇਹ ਵੀ ਰੱਖ ਲਓ। ਆ ਲਓ, ਬਸ ਆਹ ਚਾਰ
ਆ ਫੜ,
ਇਹ ਕਿਹੜੀ ਕਬੂਤਰੀ ਆ?
ਲੈ,
ਆਏ ਫੜ।
ਇਹਦਾ ਭਰਾ ਜਿਹੜਾ ਬਾਜੀ ਜਿੱਤਿਆ। ਓਏ ਉਹ ਢੱਲ ਫਰਾ ਲਿਆਈ ਕੱਢ ਕੇ ਤਾਂ।
ਬਸ ਆਹ ਲੈ ਜਾਣੇ ਆਪਾਂ ਚਾਰੇ, ਇਹ ਬਹੁਤ ਬਸ ਸਾਡੇ ਜੀ।
ਹਾਂ
ਉਹਨਾਂ 'ਚ ਤੁਹਾਨੂੰ ਦੋ ਵੱਡੇ ਪੱਠੇ ਦੇ ਦਿੱਤੇ ਅਕਾਲ ਸਰਿਆਂ ਦੇ।
ਆਹ ਉਹਦੇ ਆ ਸ਼ਾਹ ਅੱਖੀ ਦੇ ਤੇ ਜੇਲ੍ਹ ਵਾਲੇ ਦੇ।
ਇਹ ਚਾਹ ਕੀ ਵਾਸਤੇ ਇਹ ਰੱਖ ਲੈਣੇ ਅਸੀਂ,
ਤੇ ਮੈਨੂੰ ਬੱਚਾ ਕਿਹੜਾ ਦੇ ਕੇ ਜਾਣਾ ਇਹਨਾਂ ਚੋਂ?
ਉਹਦੇ ਕਢਾ ਦੇ ਜੋੜਾ ਤੁਹਾਡੇ ਤੇ ਹੀ ਆ।
ਕਾਲਸਰੇ ਦਾ ਹੁੰਦੇ ਇਹਦਾ ਚੱਲਾ ਕਾਲਸਰੇ
ਆਹੋ, ਕਾਲਸਰੇ ਤੁਹਾਨੂੰ ਵੱਡੇ ਦਿੱਤੇ ਆ ਦਸ ਪਰ ਸਾਫ।
ਨਹੀਂ ਨਹੀਂ, ਉਹ ਸਾਰਾ ਜੇਲ੍ਹ ਵਾਲੀ ਦਾ ਮੰਗਦਾ, ਉਹਦਾ ਸ਼ਾਹ ਅੱਖੀ ਦਾ ਮੰਗਦਾ ਸੀ ਮੈਂ।
ਆ ਰੇ ਸ਼ਾਹ ਕੀ ਲਾਉਂਦੀ ਆ ਅੰਡੇ, ਕਿਹੜੇ ਅੰਡੇ ਨਹੀਂ ਲਾਉਂਦੀ ਉਹ ਕਬੂਤਰੀ?
ਕਿੱਥੇ ਆ?
ਕਿੱਥੇ ਆ ਸ਼ਾਹ ਕੀ? ਆ ਰੇ ਫਿਰਦੀ ਕਾਲੇ ਘੰਡ ਵਾਲੀਆਂ ਨੇ।
ਆ ਜੀ, ਇਹ ਥੋੜੀ ਇਹਦਾ ਕਬੂਤਰ ਆ। ਆਰੇ ਕਾਲੇ ਘੰਡ ਵਾਲੀ ਯਾਰ, ਆਰੇ ਆਰੇ
ਜਿਹੜਾ ਆਪਣਾ ਉਹਤੇ ਬਾਜੀ ਜਿੱਤਿਆ ਉਹਦਾ ਢੱਲ ਫਰੀ ਦਾ ਭਰਾ, ਉਹ ਲਿਆ ਪਿੰਜਰੇ 'ਚ ਪਾ ਲਿਆ।
ਆ ਵਿੱਚ ਛੱਡ ਦੇ। ਇਹ ਵੀ ਇਹ ਵੀ ਨਹੀਂ ਲਿਆਣੇ, ਇਹ ਨਹੀਂ,
ਰੁਕ ਜਾ, ਫੜ ਕੇ ਰੱਖ। ਉਹ ਨਾ ਹੱਡੀ, ਰੁਕ ਜਾ ਵਿੱਚ ਯਾਰ। ਆਹੋ,
ਇਹ ਨਹੀਂ ਜਾਣੇ। ਬਸ ਉਹ ਚਾਰ ਰੱਖ ਲੈਣੇ ਬਹੁਤ ਸਾਡੇ ਜੋਗੇ। ਕਬੂਤਰ ਤਾਰੇ ਤੋਂ ਲੈ ਕੇ ਆਵਾਂਗੇ ਹੁਣ ਜਾ ਕੇ।
ਇਧਰ ਮੇਰੇ ਲਈ ਕਰੀ ਹੁਣ। ਲੈ, ਇਹ ਆ ਉਸਤਾਦ ਦੇ ਘਰੋਂ ਪਵਿੱਤਰ ਹਰੀਏ ਵਾਲੇ ਦੇ, ਠੀਕ ਆ। ਤੇ ਆ ਇਹਦੀ ਪੱਠੀ ਆ ਦੇਖ ਲਓ, ਤੇ ਆ ਇਹਦਾ ਪੋਤਾ ਨਾਲ। ਆ ਬਾਜੀ ਜਿੱਤਿਆ, ਕੋਈ ਕਹਿ ਨਹੀਂ ਸਕਦਾ। ਨਾਲੇ ਪੱਚੀ ਤਰੀਕ ਨੂੰ ਸੰਧੂਆਂ ਨੇ ਬਾਜੀ ਜਿੱਤਿਆ ਇਸੇ ਸਾਲ ਹੀ, ਅੱਠ ਵਜੇ ਡਿੱਗਿਆ।
ਹੂੰ
ਤੇ ਆ ਇਸੇ ਦੀ ਭੈਣ ਆ। ਤੇ ਮੁੰਨਾ ਝੇੜੂ ਵਾਲਾ ਫੁੱਦੂ ਬਣਾਉਂਦਾ, ਸਾਡੇ ਤਾਰੇ ਦੇ ਉੜਦੇ ਆ, ਫਲਾਨੇ ਦੇ ਉੜਦੇ ਆ।
ਲੁਕਦਾ ਫਿਰਦਾ ਹੁਣ।
ਲੈ ਇਹਨੂੰ ਉਹਦੇ 'ਚ ਹੀ ਛੱਡ ਲਾ, ਇਹਨੂੰ ਉੱਪਰ ਛੱਡਾ ਪਹਿਲਾਂ
ਮੈਨੂੰ ਵੀ ਉਹਨੂੰ ਨਾ ਕਰੋ।
ਬਾਹਰ ਉਹ
ਮੈਂ
ਸ਼ੁਗਰ ਮੇਲਾ ਹੀ ਆ।
ਨਹੀਂ ਖਰਾਬ ਮੈਨੂੰ ਫੋਨ ਲੱਗਾ।
ਤੇ ਇਹ ਬੰਦੇ ਨੂੰ ਜੋੜੇ ਦਊਂਗਾ, ਇਸ ਨੂੰ, ਇਹਨੂੰ ਕਾਲੇ ਨੂੰ, ਜਿਹੜਾ ਮਰਜ਼ੀ ਮੰਗ ਲੈ।
ਉਹਦਾ ਨਾਮ ਆ।
ਰਾਮ, ਆਹ ਖੋਲ ਆਪਣੀਆਂ ਡੱਬੀਆਂ, ਸਮਾਨ ਪਾ ਕੇ ਦੇ
ਓਏ ਆ ਜਾ।
ਇੱਕ ਬੱਤੀ ਸੌ।
ਠੀਕ ਹੈ ਜੀ।
ਆ ਛੱਡਣੀ ਬਾਈ ਬਵੰਜਾ ਸੌ ਦੀ।
ਆ ਬੱਚੇ ਤਿਆਰ ਕਰਕੇ ਲੜਾਉਣੇ ਹੁਣ ਮੈਂ।
ਆ ਤਾਰੇ ਵਾਲੇ ਆ ਚਿੱਟੀਆਂ ਦੇ?
ਹਾਂ ਬਾਈ,
ਨਹੀਂ, ਘੰਟੇ ਵੱਡੇ ਸਾਧ ਵਾਲੇ ਆ।
ਉਹ ਯਾਰ ਉਹ ਨਬੀ, ਉਹ ਬੁੜਾ ਜਿਹਾ ਕੌਣ?
ਆਹ ਛੱਡਣੀ ਕੱਲ ਨੂੰ ਬਵੰਜਾ ਸੌ ਦੀ।
ਉਹ ਬੁੜਾ ਜਿਹਾ ਕੌਣ?
ਸਰਪੰਚ
ਆ ਤੈਨੂੰ ਨਾ ਉਹਨਾਂ ਟਾਈਮ ਉਹਨਾਂ ਉਹਨਾਂ ਦੇ ਦਿੰਦਾ ਪਾ
ਕਿੱਥੇ ਦਾ?
ਇਹ ਜੀਪ ਵਾਲੀ ਤੇ ਛੱਡਣੀ।
ਕੇ ਆਹ ਸਮਾਨ, ਤੇ ਜਦੋਂ ਤੈਨੂੰ ਲੋੜ ਪਈ ਉਹ ਲੈ।
ਠੀਕ ਹੈ ਜੀ।
ਇਹਦਾ ਵੇਖ ਲੈ ਪੁੱਤ, ਇਹਨਾਂ ਦਾ ਪੱਟੇ ਆ ਲੈਵਲ।
ਫੜਾ ਓਏ ਇੱਧਰ ਲਿਆ,
ਇਹ ਵੀ ਕੱਲ ਨੂੰ ਹੀ ਛੱਡਣੀ ਬਾਈ।
ਲੈ ਬਈ,
ਲਿਆ ਇੱਧਰ।
ਇਹ ਕੱਲ੍ਹ ਛੱਡਣੀ ਹੈ ਇਹ?
ਇਹ ਇੱਧਰ ਦੇ ਆ, ਇੱਧਰ।
ਹੂੰ, ਦੋਨੇ ਹੀ ਕੱਲ ਨੂੰ ਛੱਡਣੇ।
ਨਹੀਂ ਨਹੀਂ, ਆ ਏ ਬਈ ਆਪਣਾ ਘਰ, ਆਪਾਂ ਐਵੇਂ ਫੁਕਰੀ ਨਹੀਂ ਮਾਰਦੇ ਹੁੰਦੇ ਵੀ ਬੰਦੇ ਨੂੰ ਆਪਾਂ ਇਹੋ ਜਿਹੇ ਆ,
ਠੀਕ ਠੀਕ ਹੈ।
ਉੱਤੇ ਬਾਅਦ
ਸਨੀ ਬੰਦੇ ਨਸ਼ੇ ਵੀ ਕਰ ਰਹੇ ਨੇ, ਆ ਦੇਖੋ।
ਠੀਕ ਆ। ਆਪਣੀ ਤਾਂ ਗੱਲ ਸਿੱਧੀ ਹੀ ਆ, ਜਦੋਂ ਕਦੇ ਟਾਈਮ ਲੱਗਾ ਉਦੋਂ ਬਣਾ ਲਾਂਗੇ, ਬਾਬੇ ਨੇ ਮਿਹਰ ਕੀਤੀ
ਬਾਕੀ ਇਹ ਭਾਈ ਹੁਣ ਦਾ ਨਾਮ ਜਿੱਤੇ ਹੋਇਆ ਕਾਫੀ ਆ।
ਹਾਂ, ਜਨੇਰੋ ਜਿੱਤਿਆ ਕੱਪ ਆਊਗਾ।
ਅੱਛਾ ਜੀ।
ਕਬੂਤਰ ਜੋੜਾ ਦਿਓ ਤੁਹਾਨੂੰ ਵੱਡਾ ਲਿਜਾਣਾ ਤੇ ਜੇਲ੍ਹ ਵਾਲਾ ਲਿਜਾਣਾ, ਨਹੀਂ ਨਹੀਂ ਲਿਜਾਣਾ ਤਾਂ।
ਬਈ।
ਇਹ ਵਾਧਾ ਵੀ ਜਿੱਤਿਆ ਕਬੂਤਰ ਆਪਣਾ ਇਹ,
ਅੱਛਾ ਜੀ।
ਹੈ
ਤੇ ਕੱਪ ਵੀ ਜਿੱਤਿਆ ਉਦਣ।
ਠੀਕ ਹੈ ਜੀ।
ਹਾਂ
ਹਾਂ,
ਹਾਂ, ਸਾਰੀ ਚੀਜ਼ ਫਾਰਮਲ ਆ।
ਹਾਂ, ਇਹਦੇ ਵਿੱਚ ਪਏ, ਇਹਦੇ ਚ ਪਾ ਲਾ ਜੀ।
ਆਹ ਜਿੱਤੀ ਆ ਕਬੂਤਰੀ, ਵਾਧਾ ਵੀ ਤੇ ਪਲੱਸ ਕੱਪ ਵੀ। ਕਿੰਨੇ ਦੀ?
ਇਹਦੇ ਚ ਪਾ ਲਾ।
ਤੀਹ ਹਜ਼ਾਰ ਜਿੱਤੀ ਸੀਗੀ ਆਹ, ਤੀਹ ਹਜ਼ਾਰ ਪੰਜ ਸੌ ਰੁਪਇਆ ਜਿੱਤਿਆ ਸੀ।
ਤੀਹ ਹਜ਼ਾਰ ਪੰਜ ਸੌ।
ਆਹ ਕਬੂਤਰ ਆਹ ਇਹਦੇ ਮੋਹਰ ਲੱਗੀ ਆ। ਕਾਲਾ ਟੂਸਾ, ਕਾਲਾ ਸਾਤਾ, ਕਾਲਾ ਟੂਸਾ, ਹਰਾ ਘੰਡ।
ਠੀਕ ਹੈ ਭਾਜੀ। ਆਹ ਨਾਮ।
ਆਹ ਕੱਪ ਛੱਡ ਦੇ।